ਹੁਣ ਤਾਂ ਬੰਦਿਆਂ ਨੇ ਵੀ ਕੁੱਟਣ ਲੱਗ ਗਏ, ਸਾਡੇ ਨੌਕਰ ਨੂੰ ਵੀ ਖੇਤ ਕੁੱਟ ਕੇ ਉਹਦੇ ਨਾਲੇ ਮੋਬਾਈਲ ਖੋਲਿਆ, ਨਾਲੇ ਉਹਨੂੰ ਕੁੱਟ ਗਏ। ਕੋਈ ਸਾਨੂੰ ਹਥਿਆਰ ਵਰਤਣ ਦੀ ਪਾਵਰ ਨਹੀਂ, ਉਹ ਜੋ ਮਰਜ਼ੀ ਕਰ ਲੈਂਦੇ ਆ।
ਪੈਸੇ ਲੱਗਦਾ ਜੀ 4-5000 ਰੁਪਿਆ ਲੱਗ ਜਾਂਦਾ ਸਾਡਾ।
ਦਰਖਾਸਤ ਵੀ ਕੀਤੀ ਆ ਬਿਜਲੀ ਮਹਿਕਮੇ ਵਾਲਿਆਂ ਨੂੰ ਵੀ ਉਹਨਾਂ ਨੇ ਲਿਖ ਕੇ ਦਿੱਤਾ, ਪਰ ਅਜੇ ਤੱਕ ਨਾ ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਆ ਤੇ ਨਾ ਹੀ ਕੋਈ ਬਿਜਲੀ ਮਹਿਕਮੇ ਦੇ ਅਫਸਰ ਨੇ ਆ ਕੇ ਮੌਕਾ ਵਗੈਰਾ ਦੇਖਿਆ।
ਪੁਲਿਸ ਵੱਲੋਂ ਕਾਰਵਾਈ ਕੀਤੀ?
ਪੁਲਿਸ ਦਾ ਹੁਣ ਦੱਸੀ ਜਾਂਦੇ, ਜੇ ਪੁਲਿਸ ਕਾਰਵਾਈ ਕਰਦੇ ਹੋਏ ਤਾਂ ਆਹ ਕੀ ਹੋਵੇ ਫਿਰ, ਆਹ ਕਿਉਂ ਹੋਵੇ ਤਾਂ।
ਇਹ ਉਹ ਹਥਿਆਰ ਵਰਤਦੇ ਆ, ਉਹਨਾਂ ਵਾਸਤੇ ਲਾ, ਸਾਡੇ ਵਾਸਤੇ ਲਾ ਨਹੀਂ। ਫਿਰ ਜ਼ਿਆਦਾ ਅਸੀਂ ਹਥਿਆਰ ਆਪਦੇ ਵਾਪਸ ਕਰ ਦਿੰਦੇ ਆ ਸਰਕਾਰ ਨੂੰ, ਕਿਉਂ ਅਸੀਂ ਕਾਠ ਮਾਰੇ ਆ। ਤੇ ਜੇ ਅਸੀਂ ਕਿਸੇ ਤੇ ਚਲਾ ਲਿਆ ਫਿਰ ਸਾਡੇ ਤੇ ਕਾਰਵਾਈ ਨਾ ਹੋਵੇ, ਬਸ ਗੱਲਾਂ ਹੀ ਇਹ ਆ।
ਪੁਲਿਸ ਕੋਲੇ ਆਉਣੇ ਹੋ, ਮੌਕਾ ਦੇਖਣ ਕੋਈ ਜਾਂਦਾ ਅਧਿਕਾਰੀ?
ਨਹੀਂ, ਕੋਈ ਨਹੀਂ ਜਾਂਦਾ ਉੱਥੇ। ਉਹ ਤਲਾਹ ਲਿਖ ਲੈਂਦਾ ਬਸ, ਹੋਰ ਕੁਛ ਨਹੀਂ ਕਰਦੇ।
ਤਾਂ ਕਿ- ਕਿਸਾਨਾਂ ਦਾ ਇਹ ਵੀ ਆਰੋਪ ਆ ਵੀ ਜਦੋਂ ਅਸੀਂ ਪੁਲਿਸ ਕੋਲੇ ਆਉਣੇ ਆ ਤਾਂ ਪੁਲਿਸ ਮੌਕਾ ਦੇਖਣ ਵੀ ਨਹੀਂ ਜਾਂਦੀ ਟ੍ਰਾਂਸਫਾਰਮਰ ਦੇ।
ਨਹੀਂ ਨਹੀਂ, ਹੁਣ ਸਾਡੇ ਕੋਲ ਤਾਂ ਇਤਲਾਹ ਆਈ ਹੈ, ਅਸੀਂ ਕੱਲ ਪਰਚਾ ਦਰਜ ਕਰਤਾ ਮੌ।
ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ ਸਿੱਧ ਹੁੰਦੀ ਹੈ ਇਹਨਾਂ ਕਿਸਾਨਾਂ ਤੇ ਜੋ ਕਿਸਾਨ ਮੇਰੇ ਪਿੱਛੇ ਖੜੇ ਹੋਏ ਹਨ। ਇਹ ਕਿਸਾਨ ਖੇਤਾਂ ਵਿੱਚ ਤਾਂ ਸਵੇਰੇ ਜਾਂਦੇ ਹਨ, ਲੇਕਿਨ ਇਹ ਆਪਦੀ ਫਸਲ ਦੀ ਇਹਨਾਂ ਨੂੰ ਘੱਟ ਚਿੰਤਾ ਹੁੰਦੀ ਹੈ, ਇਹਨਾਂ ਨੂੰ ਆਪਦੇ ਖੇਤ ਵਿੱਚ ਲੱਗੇ ਟਰਾਂਸਫਾਰਮਰ ਦੀ ਵੱਧ ਚਿੰਤਾ ਹੁੰਦੀ ਹੈ ਕਿ ਸਾਡਾ ਟਰਾਂਸਫਾਰਮਰ ਕਿਸੇ ਵੱਲੋਂ ਚੋਰੀ ਤਾਂ ਨਹੀਂ ਕਰ ਲਿਆ ਗਿਆ ਅੱਜ ਦਾ। ਤਾਂ ਅੱਜ ਇਹ ਇਕੱਠੇ ਹੋਏ ਕਿਸਾਨ ਘਰ ਦੇ ਵਿਖੇ ਆਏ ਹੋਏ ਹਨ, ਤਾਂ ਗੱਲਬਾਤ ਕਰਦੇ ਹਾਂ ਇਹਨਾਂ ਕਿਸਾਨਾਂ ਦੇ ਨਾਲ। ਹਾਂਜੀ ਬਾਈ ਜੀ, ਕੀ ਮਾਮਲਾ ਕੀ ਹੈ ਸਭ ਤੋਂ ਪਹਿਲਾਂ ਤੇ?
ਇਹ ਜੀ ਪਿੰਡ ਘੁੱਦਾ ਤੋਂ ਆਏ ਆ ਅਸੀਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ। ਪਿਛਲੇ ਲੰਮੇ ਸਮੇਂ ਤੋਂ ਸਾਡੇ ਪਿੰਡ ਜਿਹੜੇ ਖੇਤੀ ਵਾਲੇ ਖੇਤੀ ਮੋਟਰਾਂ ਵਾਲੇ ਟਰਾਂਸਫਾਰਮ ਆ, ਉਹ ਲਾਏ ਜਾ ਰਹੇ ਆ। ਹੁਣ 15 ਕੁ ਦਿਨਾਂ 'ਚ ਘੱਟੋ ਘੱਟ 50 60 ਟਰਾਂਸਫਾਰਮ ਲਾਏ ਜਾ ਚੁੱਕੇ ਆ। ਜਿਨ੍ਹਾਂ ਦੇ ਟਰਾਂਸਫਾਰਮ ਲਏ ਆ, ਉਹਨਾਂ ਨੇ ਇੱਥੇ ਥਾਣੇ ਦਰਖਾਸਤ ਵੀ ਕੀਤੀ ਆ, ਬਿਜਲੀ ਮਹਿਕਮੇ ਵਾਲਿਆਂ ਨੂੰ ਵੀ ਉਹਨਾਂ ਨੇ ਲਿਖ ਕੇ ਦਿੱਤਾ, ਪਰ ਅਜੇ ਤੱਕ ਨਾ ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਆ ਤੇ ਨਾ ਹੀ ਕੋਈ ਬਿਜਲੀ ਮਹਿਕਮੇ ਦੇ ਅਫਸਰ ਨੇ ਆ ਕੇ ਮੌਕਾ ਵਗੈਰਾ ਦੇਖਿਆ। ਤਾਂ ਕਰਕੇ ਅੱਜ ਅਸੀਂ ਪਹਿਲਾਂ ਇੱਥੇ ਆਨੰਦਗੜ੍ਹ ਥਾਣੇ ਪੁਲਿਸ ਨੂੰ ਮਿਲਣ ਆਏ ਆ ਵੀ ਉਹਨਾਂ ਨੇ ਕੀ ਕਾਰਵਾਈ ਕੀਤੀ ਆ, ਕਿਉਂਕਿ ਹੁਣ ਤਾਂ ਚਲੋ ਮੀਂਹ ਪੈ ਗਿਆ, ਵੱਖਰੀ ਗੱਲ ਆ, ਨਹੀਂ ਅੱਜ ਕੱਲ ਜਿਹੜਾ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ ਕਣਕ ਦੀ ਫਸਲ ਨੂੰ, ਤੇ ਜਦੋਂ ਗਾਂ ਕਿਸਾਨ ਖੇਤ ਜਾਂਦਾ ਤੇ ਉਹਦੇ ਟਰਾਂਸਫਾਰਮਰ ਲਾਇਆ ਪਿਆ ਹੁੰਦਾ, ਸੋ ਬਹੁਤ ਦਿੱਕਤ ਆਉਂਦੀ ਆ। ਉਸ ਮਸਲੇ 'ਚ ਹੀ ਅਸੀਂ ਇਹਨਾਂ ਨੂੰ ਮਿਲਣ ਆਏ ਆ ਥਾਣੇ ਵਾਲਿਆਂ ਨੂੰ।
ਕਿੰਨੇ ਸਮੇਂ ਤੋਂ ਇਹ ਘਟਨਾਵਾਂ ਹੋ ਰਹੀਆਂ?
ਉਂਝ ਤਾਂ ਜੀ ਲਗਾਤਾਰ ਮੈਨੂੰ ਲੱਗਦਾ 2-3 ਸਾਲ ਹੀ ਹੋ ਗਏ, ਲਗਾਤਾਰ ਹੀ ਲਈ ਜਾਂਦੇ ਆ, ਹਰੇਕ ਸੀਜ਼ਨ ਹੀ ਲਈ ਜਾਂਦੇ ਆ, ਪਰ ਹੁਣ 15 ਦਿਨਾਂ ਤੋਂ ਤਾਂ ਲਗਾਤਾਰ ਇਹ ਸ਼ਾਇਦ ਹੀ ਕੋਈ ਦਿਨ ਟੱਪਿਆ ਹੋਵੇ ਜਦੋਂ ਸਾਡੇ ਪਿੰਡ 'ਚ ਖੇਤੀ ਮੋਟਰਾਂ ਵਾਲਾ ਕੋਈ ਟਰਾਂਸਫਾਰਮਰ ਨਾ ਲਿਆ ਹੋਵੇ।
ਬਾਈ ਜੀ, ਤੁਸੀਂ ਅੱਜ ਥਾਣਾ ਆਨੰਦਗੜ੍ਹ ਦੇ ਵਿਖੇ ਆਏ ਹੋ, ਕਿੰਨੇ ਸਮੇਂ ਤੋਂ ਇਹ ਟਰਾਂਸਫਾਰਮ ਇਸ ਤਰ੍ਹਾਂ?
ਇਹਦਾ ਹੋ ਗਿਆ ਜੀ ਸਾਲ 6 ਮਹੀਨੇ ਹੋ ਗਏ ਲਈ ਜਾਂਦੇ ਆ ਜੀ। ਹਾਂ।
ਤਾਂ ਪੁਲਿਸ ਕੋਲੇ ਆਉਣੇ ਹੋ ਤਾਂ ਪੁਲਿਸ ਅੱਗੋਂ?
ਪੁਲਿਸ ਜੀ ਰਪਟ ਲਿਖ ਲਾਦੀ ਹੈ, ਬਿਜਲੀ ਵਾਲੇ ਸਾਨੂੰ ਟਰਾਂਸਫਾਰਮ ਦਿੰਦੇ, ਬਸ ਆਹ ਕੰਮ ਹੈ ਜੀ।
ਕੋਈ ਥਾਣੇ ਦੇ ਕਿਸੇ ਅਧਿਕਾਰੀ ਵੱਲੋਂ ਜਾ ਕੇ ਮੌਕਾ ਦੇਖਣ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਮੌਕਾ ਨਹੀਂ ਕਿਤੇ ਦੇਖ।
ਤਾਂ ਤੁਹਾਨੂੰ ਕਿੰਨੀ ਕੁ ਆਸਾਨੀ ਦੇ ਨਾਲ ਟਰਾਂਸਫਾਰਮਰ ਮਿਲ ਜਾਂਦਾ?
ਸਾਨੂੰ ਬਹੁਤ ਔਖਾ ਮਿਲਦਾ ਜੀ ਟਰਾਂਸਫਾਰਮ ਜੀ। ਹਾਂ, ਪੈਸੇ ਲੱਗਦਾ ਜੀ 4-5000 ਰੁਪਿਆ ਲੱਗ ਜਾਂਦਾ ਸਾਡਾ।
ਤਾਂ ਹੋਰ ਵੀ ਕੁਝ ਕਿਸਾਨ ਹਨ, ਗੱਲਬਾਤ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਤੁਸੀਂ ਅੱਜ ਆਏ ਹੋ, ਕੀ ਮਾਮਲਾ ਕੀ ਹੈ?
ਹਾਂ। ਹਾਂ ਜੀ ਹਾਂ ਮਾਮਲਾ ਕੀ ਜੀ, ਹੁਣ ਤਾਂ ਬੰਦਿਆਂ ਨੇ ਵੀ ਕੁੱਟਣ ਲੱਗ ਗਏ, ਸਾਡੇ ਨੌਕਰ ਨੂੰ ਵੀ ਖੇਤ ਕੁੱਟ ਕੇ ਉਹਦੇ ਨਾਲੇ ਮੋਬਾਈਲ ਖੋਹ ਲਿਆ, ਨਾਲੇ ਉਹਨੂੰ ਕੁੱਟ ਗਏ। ਤੜਕੇ ਨਾਲੇ 5 ਵਜੇ ਫਿਰ ਵਾਪਸ ਕਰ ਗਏ ਮੋਬਾਈਲ, ਉਹਨੂੰ ਧਮਕੀਆਂ ਦੇ ਕੇ ਕੋਲੋਂ ਬਾਹਰ ਕੇ ਲਾ ਕੇ ਲੈ ਗਏ।
ਤਾਂ ਤੁਸੀਂ ਇਤਲਾਹ ਥਾਣੇ ਦੇ ਵਿੱਚ ਦਿੱਤੀ ਹੋਊ ਤਾਂ ਕੀ ਅੱਗੇ ਪੁਲਿਸ ਵੱਲੋਂ ਕਾਰਵਾਈ ਕੀਤੀ?
ਪੁਲਿਸ ਦਾ ਹੁਣ ਦੱਸੀ ਜਾਣਾ, ਜੇ ਪੁਲਿਸ ਕਾਰਵਾਈ ਕਰਦੇ ਹੋਏ ਤਾਂ ਆਹ ਕੀ ਹੋਵੇ ਫਿਰ, ਆਹ ਕਿਉਂ ਹੋਵੇ? ਤਾਂ ਹੀ ਤਾਂ ਅਸੀਂ ਹੁਣ ਇਕੱਠੇ ਹੋ ਕੇ ਆਏ ਹਾਂ। ਕੋਈ ਸਾਨੂੰ ਹਥਿਆਰ ਵਰਤਣ ਦੀ ਪਾਵਰ ਨਹੀਂ, ਉਹ ਜੋ ਮਰਜ਼ੀ ਕਰ ਲੈਂਦੇ ਆ।
ਤਾਂ ਕਿੰਨਾ ਸਮਾਂ ਹੋ ਗਿਆ ਇਹ ਘਟਨਾਵਾਂ ਹੁੰਦੀਆਂ ਨੂੰ?
ਤਿੰਨ ਚਾਰ ਸਾਲ ਹੋ ਗਏ ਜੀ ਹਾਂ। ਦੋ ਤਿੰਨ ਵਾਰ ਤਾਂ ਸਾਡੇ ਲੈ ਗਏ ਇੱਕ ਹੁਣ ਲਿਆ ਪਹਿਲਾਂ ਰਹੇ ਪੰਜ ਛੇ ਮੋਟਰਾਂ ਕਿਸੇ ਨਾ ਕਿਸੇ ਦਾ ਲਾਹੀ ਰੱਖਦੇ ਆ।
ਤੁਸੀਂ ਅੱਜ ਥਾਣੇ ਦੇ ਵਿੱਚ ਆਏ ਹੋ, ਕੀ ਮਾਮਲਾ ਕੀ ਤੁਹਾਡਾ?
ਸਾਡੇ ਮੇਮਣੇ ਚੱਕੇ ਗਏ ਜੀ ਰਾਤ ਦੇ 20 ਤਰੀਕ ਦੇ 2 ਵਜੇ ਚੱਕੇ ਆ ਮੇਮਣੇ, ਤੇ ਅਜੇ ਤੱਕ ਕੋਈ ਗੱਲ ਨਹੀਂ ਨਿਬੜੀ, ਅਜੇ ਤੱਕ ਸਾਫ਼ ਆ ਜਮਾਂ, ਕੋਈ ਕਾਰਵਾਈ ਵੀ ਨਹੀਂ ਕੀਤੀ ਉਹਨਾਂ ਦੇ। ਮੈਂ ਉਹਨਾਂ ਦਾ ਨਾਮ ਵੀ ਲਿਖਾਇਆਗਾ ਤੇ ਹਜੇ ਤੱਕ ਮੈਨੂੰ ਕੋਈ ਵੀ ਵੀ ਸਬੂਤ ਨਹੀਂ ਮਿਲਿਆ ਜੀ ਇਹਨਾਂ ਦੇ ਵਾਸਤੇ। ਕਹਿੰਦੇ ਵੀ ਮੈਂ ਪਹਿਲਾਂ ਵੀ ਆਇਆ ਸੀ, ਮੈਂ ਤੇ ਬੱਕਰੀਆਂ ਚਾਰਨ ਵਾਲਾ ਗਰੀਬ ਬੰਦਾ ਜੀ, ਉਹੀ ਖਾਣਾ ਇੱਕ ਹੱਥ ਹੈ ਜੀ ਮੇਰਾ, ਹੈਂਡੀਕੈਪ ਬੰਦਾ ਮੈਂ, ਤੇ ਮੈਂ ਮੈਨੂੰ ਤਾਂ ਕਿਸੇ ਨੇ ਦਿਹਾੜੀ ਵੀ ਨਹੀਂ ਰੱਖਣਾ ਜੀ। ਮੇਰੀ ਇਹੀ ਅਰਦਾਸ ਆ, ਮੇਰੇ ਜਲਦ ਤੋਂ ਜਲਦ ਤੇ ਇਹਨਾਂ ਨੂੰ ਫੜੇ ਜਾਣ ਜੀ।
ਬਾਈ ਜੀ, ਤੁਸੀਂ ਅੱਜ ਥਾਣੇ ਦੇ ਵਿੱਚ ਆਏ ਹੋ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ ਤੇ ਕੀ ਪੂਰਾ ਮਾਮਲਾ?
ਮੇਰਾ ਨਾਮ ਗਮਦੂਰ ਸਿੰਘ ਆ ਜੀ।
ਕਮਜ਼ੋਰ ਸਿੰਘ ਜੀ, ਥਾਣੇ ਦੇ ਵਿੱਚ ਆਏ ਹੋ,
ਹਾਂ ਜੀ। ਪੁੱਛਣਾ ਹੈ ਵੀ ਜਿਹੜਾ ਅਸੀਂ ਹਥਿਆਰ ਵਰਤ ਨਹੀਂ ਸਕਦੇ, ਜਿਹੜੇ ਉਹ ਹਥਿਆਰ ਵਰਤਦੇ ਆ ਉਹਨਾਂ ਵਾਸਤੇ ਲਾ, ਸਾਡੇ ਵਾਸਤੇ ਲਾ ਨਹੀਂ। ਫਿਰ ਜ਼ਿਆਦਾ ਅਸੀਂ ਹਥਿਆਰ ਆਪਦੇ ਵਾਪਸ ਕਰ ਦਿੰਦੇ ਆ ਸਰਕਾਰ ਨੂੰ, ਕਿਉਂ ਅਸੀਂ ਕਾਠ ਮਾਰੇ ਆ, ਤੇ ਜੇ ਅਸੀਂ ਕਿਸੇ ਤੇ ਚਲਾ ਲਿਆ ਫਿਰ ਸਾਡੇ ਤੇ ਕਾਰਵਾਈ ਨਾ ਹੋਵੇ, ਬਸ ਗੱਲਾਂ ਹੀ ਇਹ ਹੈ।
ਇਹ ਟਰਾਂਸਫਾਰਮਰ ਦਾ ਮਾਮਲਾ ਕਿੰਨੇ ਸਮੇਂ ਤੋਂ ਇਹ ਆ?
ਇਹ ਤਿੰਨ ਚਾਰ ਸਾਲ ਤੋਂ ਹੀ ਚੱਲਦਾ ਜੀ, ਕੋਈ ਅੱਜ ਦਾ ਨਹੀਂ ਇਹ ਚੱਲਦਾ। ਹਾਂ, ਆਏ ਸਾਲ ਉਹੀ ਗੱਲ ਆ ਆ ਕੇ ਅੱਜ ਕੱਲ੍ਹ ਸਿਆਲਾਂ ਚ ਲ- ਲੈਣ ਲੱਗ ਜਾਂਦੇ ਆ, ਕਿਸੇ ਦੇ ਦੋ ਚਾਰ ਘਰਾਂ ਦੇ ਇੱਕ ਥਾਂ ਤੋਂ ਲੈ ਗਏ, ਦੋ ਚਾਰ ਘਰਾਂ ਦੇ ਇੱਕ ਥਾਂ ਤੋਂ ਲੈ ਗਏ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਵੀ ਜਾਂ ਤਾਂ ਇਹ ਬੰਦੇ ਫੜੇ ਜਾਣ ਤੇ ਇਹ ਕੰਮ ਹਟ ਜੇ, ਤੇ ਜਾਂ ਫਿਰ ਸਾਨੂੰ ਲਾ ਕਰਿਆ ਜਾਵੇ ਵੀ ਇਹਨਾਂ ਨੂੰ ਜਿੱਥੇ ਕੋਈ ਹੈਗਾ ਉਹਨੂੰ ਡੇਗ ਲਓ, ਉਹੀ ਗੱਲ, ਸਾਡੇ ਤੇ ਕੋਈ ਕਾਰਵਾਈ ਨਹੀਂ ਹੋਊਗੀ, ਅਸੀਂ ਫਿਰ ਦਸ ਦਿਨਾਂ 'ਚ ਹਟਾ ਦਿਆਂਗੇ।
ਤਾਂ ਹੋਰ ਵੀ ਕੁਝ? ਹਾਂਜੀ ਬਾਈ ਜੀ, ਤੁਸੀਂ ਅੱਜ ਆਏ ਹੋ, ਕੀ ਮਾਮਲਾ ਕੀ?
ਮੇਰੇ ਤਾਂ ਦੋ ਦੋ ਵਾਰੀ ਤੇਲ ਕੱਢਿਆ ਗਿਆ, ਦੋ ਵਾਰੀ ਦੁਬਾਰਾ ਲਿਆਉਣਾ ਪੈਂਦਾ। ਪਹਿਲਾਂ ਰਿਪੋਰਟ ਕਰਨੀ ਪੈਂਦੀ ਹੈ ਇਸ ਨੂੰ ਲੈਣਵਾਨ ਨੂੰ, ਫਿਰ ਉਹ ਪੁਲਿਸ ਇੱਥੇ ਤਲਾਹ ਦਿੰਦਾ, ਫਿਰ ਬਲੋਟੋ ਜਾ ਕੇ ਦੇਣੇ ਪੈਂਦੇ ਆ, ਦਿੰਦੇ ਸਾਨੂੰ।
ਜਦੋਂ ਤੁਸੀਂ ਪੁਲਿਸ ਕੋਲੇ ਆਉਣੇ ਹੋ, ਮੌਕਾ ਦੇਖਣ ਕੋਈ ਜਾਂਦਾ ਅਧਿਕਾਰੀ?
ਨਹੀਂ, ਕੋਈ ਨਹੀਂ ਜਾਂਦਾ ਉੱਥੇ, ਉਹ ਤਲਾਹ ਲਿਖ ਲੈਂਦਾ ਬਸ, ਹੋਰ ਕੁਛ ਨਹੀਂ ਕਰਦੇ।
ਤੇ ਟਰਾਂਸਫਾਰਮ ਤੁਹਾਨੂੰ ਅਗਲਾ ਨਵਾਂ ਕਿੰਨੇ ਕੁ ਆਸਾਨੀ ਨਾਲ ਮਿਲ ਜਾਂਦਾ?
ਉਹ ਬਹੁਤ ਔਖਾ ਨਾ, ਪੈਸਾ ਵੀ ਮਿਲਦਾ, 2000 ਰੁਪਈਆ ਲੱਗਦਾ ਲਿਆਉਣ ਤੇ ਤੇ ਅਹ, ਉੱਥੇ ਜਈ ਕੋਲੇ ਜਾਣਾ ਪੈਂਦਾ, ਜਈ ਜੇ ਚੰਗਾ ਹੋਵੇ ਤਾਂ ਦੇ ਦਿੰਦਾ, ਦੁਬਾਰਾ ਦਿੰਦਾ ਛੇਤੀ, ਨਹੀਂ ਦਸ ਦਿਨ ਲੌਕਦੇ ਫਿਰਦੇ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਆਈ ਆ ਵੀ ਸਾਡੇ ਲੈ ਨਾ, ਅਸੀਂ ਖੇਤ ਜਾਂਦੇ, ਅਸੀਂ ਪਾਣੀ ਦੀ ਕਣਕ ਲਾਉਣ ਵਾਲੀ ਰਹਿੰਦੀ ਹੈ ਤੇ ਲਗਾ ਹੁੰਦਾ ਨਹੀਂ, ਕਣਕ ਸੁੱਕ ਜਾਂਦੀ ਹੈ, ਨਿਸ਼ਾਨ ਹੋ ਜਾਂਦਾ।
ਪ੍ਰਧਾਨ ਜੀ, ਜੇਕਰ ਤੁਹਾਡੀ ਕੋਈ ਸੁਣਵਾਈ ਨਾ ਹੋਈ ਤਾਂ ਤੁਹਾਡਾ ਅਗਲਾ?
ਅੱਜ ਮਿਲਦੇ ਆ, ਫਿਰ ਦੇਖਾਂਗੇ ਕੁਝ ਦਿਨਾਂ ਵਾਸਤੇ ਜੇ ਪੁਲਿਸ ਕੋਈ ਨੇ ਕਾਰਵਾਈ ਨਾ ਕੀਤੀ, ਅਸੀਂ ਪਿੰਡ ਦਾ ਵੱਡਾ ਇਕੱਠ ਕਰਕੇ, ਕਿਉਂਕਿ ਕੱਲਾ ਸਾਡਾ ਪਿੰਡ ਹੀ ਪੀੜਤ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਇਹ ਜਿਹੜਾ ਟਰਾਂਸਫਾਰਮ ਚੋਰੀ ਹੋ ਰਹੇ ਆ। ਫਿਰ ਅਸੀਂ ਲਾਗਲੇ ਪਿੰਡਾਂ 'ਚ ਜਿੱਥੇ ਜਿੱਥੇ ਸਾਡੇ ਇਕਾਈਆਂ ਉਹਨਾਂ ਕੋਲੇ ਵੀ ਪਹੁੰਚ ਕਰਾਂਗੇ, ਉਹਨਾਂ ਨੂੰ ਨਾਲ ਲੈ ਕੇ ਫਿਰ ਅਸੀਂ ਥਾਣੇ ਦੇ ਅੱਗੇ ਕੋਈ ਵੱਡਾ ਪ੍ਰੋਟੈਸਟ ਕਰਾਂਗੇ।
ਸੀ ਵੀ ਉਹਨਾਂ ਦੇ ਖੇਤਾਂ ਵਿੱਚ ਟਰਾਂਸਫਾਰਮਰ ਚੋਰੀ ਹੋ ਰਹੇ ਆ ਕੀ ਮਾਮਲਾ?
ਹਾਂਜੀ। ਉਹਦੇ 'ਚ ਇਹ ਸੀ, ਸਾਡੇ ਕੋਲ ਕੱਲ ਮੁਖਬਰੀ ਹੋਈ ਸੀ ਵੀ ਜਿਹੜੇ ਕਈ ਬੰਦੇ ਇੱਥੇ ਜਿਹੜੇ ਸ਼- ਹੈਗੇ ਆ ਚੋਰ, ਉਹ ਟਰਾਂਸਫਾਰਮ ਤੇ ਲੱਕੜਾਂ ਵਗੈਰਾ ਚੋਰੀ ਕਰਦੇ ਨਹਿਰ ਦੇ ਉੱਤੋਂ। ਉਹ ਅਸੀਂ ਕੱਲ ਬਾਈ ਨੇ ਚਾਰ ਬੰਦੇ ਖਿਲਾਫ ਮੁਕੱਦਮਾ ਦਰਜ ਕੀਤਾ, ਉਹਦੇ ਵਿੱਚ ਚਾਰ ਪੰਜ ਬੰਦੇ ਅਣਪਛਾਤੇ ਵੀ ਹੈ। ਤਫਤੀਸ਼ ਕੀਤੀ ਜਾ ਰਹੀ ਹੈ। ਤਫਤੀਸ਼ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਟਰਾਂਸਫਾਰਮ ਚੋਰੀ ਵਾਲੇ ਜਾਂ ਜਿਹੜੇ ਅੱਗੇ ਕਬਾੜੀ ਸਮਾਨ ਖਰੀਦਦੇ ਆ, ਉਹਨਾਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ।
ਇੰਸਪੈਕਟਰ ਸਾਹਿਬ ਕਿ- ਕਿਸਾਨਾਂ ਦਾ ਇਹ ਵੀ ਆਰੋਪ ਆ ਵੀ ਜਦੋਂ ਅਸੀਂ ਪੁਲਿਸ ਕੋਲੇ ਆਉਣੇ ਆ ਤਾਂ ਪੁਲਿਸ ਮੌਕਾ ਦੇਖਣ ਵੀ ਨਹੀਂ ਜਾਂਦੀ ਟਰਾਂਸਫਾਰਮਰ ਦਾ।
ਨਹੀਂ ਨਹੀਂ, ਹੁਣ ਸਾਡੇ ਕੋਲ ਤਾਂ ਇਤਲਾਹ ਆਈ ਹੈ, ਅਸੀਂ ਕੱਲ ਪਰਚਾ ਦਰਜ ਕਰਤਾ, ਮੌਕਾ ਵੀ ਦੇਖ ਲਿਆ ਤੇ ਉਹਦੇ 'ਚ ਤਫਤੀਸ਼ ਵੀ ਕਰ ਰਹੇ ਹਾਂ।
ਕੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ?
ਐਫ ਆਰ ਦਰਜ ਕਰਤੀ ਚੋਰੀ ਦੀ ਤੇ ਉਹਦੇ 'ਚ ਅਸੀਂ ਬੰਦੇ ਨਾਮਜ਼ਦ ਵੀ ਕਰ ਲਏ, ਕੁਝ ਬੰਦੇ ਅਣਪਛਾਤੇ ਵੀ ਹੈ ਤੇ ਜਲਦੀ ਇਹਨੂੰ ਟ੍ਰੇਸ ਕਰ ਲਾਂਗੇ।
ਇਕੱਠੇ ਹੋਏ ਕਿਸਾਨਾਂ ਦਾ ਕਹਿਣਾ ਸੀ ਕਿ ਜੇਕਰ ਪੁਲਿਸ ਵੱਲੋਂ ਕੋਈ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਜਾਂਦੀ ਤਾਂ ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਤਾਂ ਇਸ ਸੰਬੰਧੀ ਅੱਜ ਇਹਨਾਂ ਕਿਸਾਨਾਂ ਵੱਲੋਂ ਥਾਣਾ ਆਨੰਦਗੜ੍ਹ ਦੇ ਮੁਖੀ ਨੂੰ ਵੀ ਮਿਲਿਆ ਗਿਆ ਹੈ ਅਤੇ ਜਦੋਂ ਥਾਣਾ ਆਨੰਦਗੜ੍ਹ ਦੇ ਮੁਖੀ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਇਹੀ ਕਹਿਣਾ ਸੀ ਕਿ ਅਸੀਂ ਪਰਚਾ ਦਰਜ ਕਰ ਲਿਆ ਗਿਆ ਹੈ ਤੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਹੀ ਟਰਾਂਸਫਾਰਮ ਲਾਉਣ ਵਾਲੇ ਨੌਜਵਾਨਾਂ ਨੂੰ ਕਾਬੂ ਕਰ ਲਿਆ ਜਾਵੇਗਾ ਤੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। Punjabi Khabra ਟੀਵੀ ਚੈਨਲ ਲਈ ਸੰਗਤ ਮੰਡੀ ਤੋਂ ਮਲਕੀਤ ਸਿੰਘ ਦੇ ਨਾਲ ਦੀਪਕ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।